ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਤੁਸੀਂ ਸਾਰੇ ਕਿਵੇਂ ਹੋ? ਤੁਸੀਂ ਸਾਰੇ ਬਹੁਤ ਵਧੀਆ। ਤੇ ਅੱਜ ਤੁਹਾਨੂੰ ਮੈਂ ਸਰਪ੍ਰਾਈਜ਼ ਦਿੱਤਾ ਵਾ, ਛੁੱਟੀਆਂ ਮਿਲ ਗਈਆਂ ਨੇ ਤੇ ਅਸੀਂ ਹੁਣ ਆ ਗਏ ਆ। ਮੈਂ ਅੱਜ ਪੇਕੇ ਆ ਗਈ, ਬੱਚਿਆਂ ਨੂੰ ਛੁੱਟੀਆਂ ਹੋ ਗਈਆਂ, ਜਿਵੇਂ ਕਿ 23 ਤੋਂ ਲੈ ਕੇ 1 ਤੱਕ ਛੁੱਟੀਆਂ ਨੇ। ਤੇ ਅੱਜ ਮੈਂ ਪੇਕੀ ਆ ਗਈ, ਮੈਨੂੰ ਲੈ ਆਏ ਸੀ ਮੇਰੇ ਭਾਬੀ ਤੇ ਵੀਰਾ ਜਾ ਕੇ। ਤੇ ਆ ਕੇ ਥੋੜੀ ਜਿਹੀ ਵੀਡੀਓ ਬਣੀ ਨਹੀਂ ਹੈਗੀ ਤੇ ਹੁਣ ਰਾਤ ਹੋ ਗਈ ਆ। ਮੈਂ ਕਿਹਾ ਵੀ ਚਲੋ ਹੁਣ ਸ਼ੁਰੂ ਕਰ ਲੈਂਦੇ ਆ ਵੀਡੀਓ। ਤੇ ਹੁਣ ਬਸ ਰੋਟੀ ਪਾਣੀ ਦੀ ਤਿਆਰੀ ਆ, ਕੱਪੜੇ ਕੁੱਪੜੇ ਲਾਵਾਂਗੇ। ਕੱਪੜੇ ਲਾਏ ਨਹੀਂ ਮੈਂ ਜਦੋਂ ਦੀ ਆਈ ਆ। ਤੇ ਚਲੋ ਹੁਣ ਹਫ਼ਤਾ ਤੱਕ ਲਾ ਜਾਂਗੇ ਇੱਥੇ, ਹਫ਼ਤਾ ਤੱਕ ਫ੍ਰੀ ਵੀ, ਮਾਈਂਡ ਵੀ ਫ੍ਰੀ ਕਰਨਾ ਚਾਹੀਦਾ ਨਾ ਹਫ਼ਤਾ ਤੱਕ। ਹੁਣ ਇੱਥੇ ਗੱਲਾਂ ਬਾਤਾਂ ਕਰਕੇ ਆਸੇ ਪਾਸੇ ਘੁੰਮ ਕੇ ਤੇ ਸਾਰੇ ਫ੍ਰੀ ਹੋ ਜਾਂਗੇ। ਮੇਰੀ ਮਾਂ ਮੇਰੇ ਕੋਲੇ ਬੈਠੀ ਜਾਂਦੀ, ਮੈਂ ਆਈਆਂ, ਗੱਲਾਂ ਬਾਤਾਂ ਸਾਡੀਆਂ ਮੁੱਕੀਆਂ ਨਹੀਂ ਹੈਗੀਆਂ, ਅਸੀਂ ਗੱਲਾਂ ਬਾਤਾਂ ਕਰੀਏ ਨੇ ਦੋਨੇ ਮਾਵਾਂ ਧੀਆਂ। ਤੇ ਮਾਵਾਂ ਧੀਆਂ ਦੀਆਂ ਗੱਲਾਂ ਤਾਂ ਸਾਰੀ ਰਾਤ ਮੁੱਕਦੀਆਂ ਨਹੀਂ ਹੈਗੀਆਂ। ਤੇ ਭਾਬੀ ਨਾਲ ਵੀ ਗੱਲਾਂ ਬਹੁਤ ਕਰ ਲਈਆਂ ਤੇ ਹੁਣ ਰਾਤ ਨੂੰ ਵੀ ਕਰਾਂਗੇ। ਭਾਬੀ ਸਾਡੀ ਮੇਰੀ ਬਹੁਤ ਚੰਗੀ ਆ, ਬਹੁਤ ਸਾਊ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਦੱਸਿਆ ਮੈਂ ਪੇਕੇ ਪਿੰਡ ਆਈ ਹੋਈ ਆ ਤੇ ਅੱਜ ਅਗਲਾ ਦਿਨ ਹੋ ਗਿਆ। ਮਾਰਨਿੰਗ ਸਵੇਰੇ ਚਾਹ ਪੀ ਰਹੇ ਆ ਸਾਰੇ ਜਣੇ ਬੈਠੇ।
ਪੈਰਾਂ ਕੰਨੀ ਪਈ
ਤੇ ਮਾਂ ਵੀਰ ਉੱਥੇ 11 ਵਜੇ ਉੱਠਦਾ, ਅੱਜ 6:30 ਵਜੇ ਉੱਠ ਕੇ ਪੈ ਗਿਆ। ਹਾਂਜੀ, 7:30 ਹੋ ਗਏ, ਮੈਂ ਨਹਾ ਕੇ ਆਈ ਆ। ਤੇ ਵੈਸੇ ਧੁੰਦ ਤਾਂ ਹੈ ਨਹੀਂ ਗੀ ਅੱਜ, ਧੁੰਦ ਪਿੰਡਾਂ ਦੇ ਵਿੱਚ ਵੀ ਹੈ ਨੀ, ਸਾਨੂੰ ਲੱਗਦਾ ਜਿਵੇਂ ਸ਼ਹਿਰ 'ਚ ਨਹੀਂ ਹੁੰਦੀ ਧੁੰਦ, ਪਿੰਡਾਂ ਵਿੱਚ ਵੀ ਨਹੀਂ ਹੈਗੀ। ਤੇ ਦਿਨ ਸਾਫ਼ ਹੀ ਆ। ਮੈਂ ਨਹਾ ਆਈ ਸੀਗੀ, ਬੱਚੇ ਹਲੇ ਉੱਠੇ ਨੇ ਤੇ ਸਾਰੇ ਆਪੋ ਆਪਣੇ ਕੰਮਾਂ ਤੇ ਲੱਗੇ ਹੋਏ ਨੇ। ਮੰਮੀ ਖੋਆ ਮਾਰਨ ਲੱਗ ਗਏ ਸਵੇਰੇ। ਇਹ ਵੀਰੇ ਦੀ ਦੁਕਾਨ ਡੈਰੀ ਹੈ ਨਾ, ਤੇ ਡੈਰੀ ਕਰਕੇ ਫਿਰ ਇਹ ਖੋਆ ਲੋਕ ਲੈਂਦੇ ਨੇ। ਆਹ ਦੇਖੋ, ਖੋਆ ਬਣਾਉਂਦੇ ਆ ਸਵੇਰੇ ਸਵੇਰੇ। ਇਹਨਾਂ ਕੋਲ ਤਾਂ ਖੋਏ ਦੇ ਕੰਮ ਆ, ਹੁਣ ਬਹਿਣ ਦਾ ਟਾਈਮ ਨਹੀਂ ਹੈਗਾ। ਉਹ ਦੁੱਧ ਕਾਹਦੇ ਵਿੱਚ ਆ?
ਜੱਗ।
ਜੱਗ 'ਚ? ਬੱਚਿਆਂ ਨੂੰ ਗਰਮ ਕਰਨਾ।
ਲਾਚੀ ਸੌਂਫ ਲੌਂਗ ਇਲਾਇਚੀ ਸਾਰਾ ਕੁਛ ਹੈਗਾ, ਦਾਲਚੀਨੀ ਵਗੈਰਾ।
ਸੌਂਫ ਵਗੈਰਾ ਹੈਗੀ ਆ? ਕਿੱਥੇ ਪਈ ਆ?
ਤੈਨੂੰ ਭੁੱਖ ਜੱਗ 'ਚ ਵੀ, ਪਤੀਲੀ 'ਚ ਵੀ ਦੁੱਧ ਹੀ ਆ।
ਜੱਗ 'ਚ? ਚਾਰਾਂ ਜਵਾਕਾਂ ਦੇ ਕਰਨਾ ਹੋਊ, ਫੇਰ ਥੋੜਾ ਹੋਊ।
ਚੌਲਾਂ ਦਾ ਹੋਰ ਲੈ ਲਾ ਪਤੀਲੀ 'ਚ ਦੁੱਧ ਪਿਆ।
ਦੁੱਧ ਲਿਆ ਫਿਰ ਦੇ, ਡੇਅਰੀ ਵਾਲੇ ਹੋ।
ਤਾਂ ਨਾ ਘਰ ਦੇ ਇੰਨਾ ਮਰਜ਼ੀ ਇਹ ਡਰਮ ਭਰ ਕੇ ਪੀ ਲਾ।
ਆਪਾਂ ਹੁਣ ਬੱਚਿਆਂ ਨੂੰ ਦੁੱਧ ਗਰਮ ਕਰ ਦਈਏ ਜੀ, ਤੇ ਨਿਆਣੇ ਉੱਠ ਖੜੇ ਨੇ। ਦੁੱਧ ਕਾਹਦੇ ਵਿੱਚ ਪਿਆ ਹੋਰ?
ਪਤੀਲੀ 'ਚ।
ਬਣਾ ਲੈਣਾ ਸੀ ਭਾਬੀ।
ਮੈਂ ਪਹਿਲਾਂ ਪੋਚਾ ਲਾਉਣਾ ਵਾ, ਫਿਰ ਜਦੋਂ ਸਾਰੇ ਜਣੇ ਉੱਠ ਕੇ ਨਾ ਪੋਚੇ ਦੇ ਉੱਤੇ ਕਰੀ ਜਾਂਦੇ, ਮਜ਼ਾ ਨਹੀਂ ਆਉਂਦਾ ਫਿਰ।
ਪੋਚਾ ਪੋਚਾ ਲਾਉਂਦੇ ਨੇ ਰਹਿ ਜਾਣਾ ਤੂੰ ਇੱਥੇ।
ਕੱਲ ਬਹੁਤ ਹੋਇਆ ਸਾਡੇ।
ਹੁਣ ਤਾਂ ਸਾਰੇ ਉੱਠ ਹੀ ਖੜੇ।
ਹਜੇ ਅੰਦਰ ਟਿਕੇ ਬੈਠੇ ਨਾ, ਕਰਦੇ ਕਰਦੇ ਨਹੀਂ, ਜਦ ਤੱਕ ਨਿਕਲੇ ਸਾਰੇ ਬਾਹਰ ਨੂੰ ਭੱਜ ਲੈਣਾ।
ਲੈ ਸਾਫ ਸਾਫ ਕਰ ਦੱਸੋ ਮੈਨੂੰ।
ਆਹ ਦੋ ਨੰਬਰ ਰੈੱਡ ਤੋਂ ਆਹ ਆ ਦੇ ਪਿਆ ਚਾਹ ਪੱਤੀ, ਚਾਹ ਪੱਤੀ, ਲੌਂਗ, ਇਲਾਇਚੀ, ਸੌਂਫ ਤੇ ਦਾਲਚੀਨੀ।
ਦਾਲ ਚੀਨੀ ਦਾ ਕੀ ਕਰਨੀ ਹੈ?
ਕਾਲਾ ਭੂਰਾ ਸਭ ਖੰਘ ਖੁੰਘ ਹਟ ਜਾਂਦੀ ਆ।
ਨਿਆਣੇ ਨਹੀਂ ਦੁੱਧ ਪੀਂਦੇ, ਨਿਆਣੇ ਨਹੀਂ ਪੀਂਦੇ ਨਾ।
ਆਪਾਂ ਦੱਸਣਾ ਨਾ,
ਉਹ ਜੋ ਉਹ ਆ ਜਾਣਾ,
ਆਪਾਂ ਕਹਾਂਗੇ ਲੌਂਗ ਇਲਾਇਚੀਆਂ ਦੀ ਸਮੈਲ ਆ ਪੀ ਲਓ, ਪਤਾ ਨਹੀਂ।
ਵਾਸ਼ਨਾ ਆ ਜਾਣੀ ਹੈ। ਕਿਸੇ ਦੇ ਘਰ ਦਾ ਹਿਸਾਬ ਨਹੀਂ ਆਉਂਦਾ। ਦੇਖੋ ਪੇਕਿਆਂ ਦੇ ਘਰ ਦਾ ਵੀ ਮੈਨੂੰ ਹਿਸਾਬ ਨਹੀਂ ਆਉਂਦਾ ਹੈਗਾ ਵੀ ਕਿਹੜੀ ਚੀਜ਼ ਕਿੱਥੇ ਪਈ ਆ। ਤੇ ਭਾਬੀ ਮੈਨੂੰ ਕੱਲ ਹੱਸਦੀ ਸੀ, ਕਹੀ ਜਦ ਤੈਨੂੰ ਪਤਾ ਲੱਗਣਾ ਵੀ ਕਿੱਥੇ ਪਈ ਆ ਉਹਨੂੰ ਤੁਰ ਜਾਣਾ। ਗੱਲ ਹੁੰਦੀ ਵੀ ਇਹੀ ਆ, ਜਦ ਮੈਨੂੰ ਪਤਾ ਲੱਗਣਾ ਵੀ ਆਹ ਚੀਜ਼ ਇੱਥੇ ਪਈ ਆ, ਇੱਥੇ ਪਈ ਆ, ਜਦ ਮੇਰਾ ਜਾਣ ਦਾ ਟਾਈਮ ਆ ਜਾਣਾ। ਹਾਂਜੀ, ਹੁਣ ਆਪਾਂ ਦੁਬਾਰਾ ਚਾਹ ਬਣਾਈ ਆ, ਇੱਕ ਵਾਰ ਤਾਂ ਪੀ ਲਈ ਸਾਰਿਆਂ ਨੇ। ਤੇ ਠੰਡ ਵਿੱਚ ਇਹੀ ਹੁੰਦਾ ਵੀ ਚਾਹ ਬਹੁਤ ਪੀਤੀ ਜਾਂਦੀ ਆ ਆਪਾਂ ਤੋਂ। ਹੁਣ ਮੈਂ ਦੁਬਾਰਾ ਚਾਹ ਧਰੀ ਆ ਤੇ ਘੁੱਟ ਘੁੱਟ ਚ ਦੁਬਾਰਾ ਚਾਹ ਪੀ ਲਾਂਗੇ। ਭਾਬੀ ਨੂੰ ਮੈਂ ਨਹਾਉਣ ਭੇਜਤਾ ਤੇ ਭਾਬੀ ਝਾੜੂ ਲਾਉਂਦੇ ਸੀ। ਮੈਂ ਕਿਹਾ ਝਾੜੂ ਨਾ ਅੱਧਾ ਲੱਗ ਗਿਆ, ਅੱਧਾ ਜਦ ਮੈਂ ਲਾ ਦੂੰਗੀ, ਤੁਸੀਂ ਫਟਾਫਟ ਨਹਾ ਆਓ, ਫਿਰ ਗੱਲਾਂ ਗੁੱਲਾਂ ਮਾਰਾਂਗੇ ਬਹਿ ਕੇ। ਤੇ ਹੁਣ ਮੈਂ ਚਾਹ ਧਰੀ ਹੋਈ ਆ, ਚਾਹ ਪੀ ਕੇ ਫਿਰ ਆਪਾਂ ਕੰਮ ਧੰਦੇ ਕਰਕੇ ਤੇ ਫਿਰ ਰੋਟੀ ਰੂਟੀ ਦਾ ਕਰਾਂਗੇ। ਰੋਟੀ ਬਣਾਵਾਂਗੇ, ਮੱਕੀ ਦੀ ਰੋਟੀ ਬਣਾਵਾਂਗੇ, ਸਾਗ ਬਣਾਇਆ ਹੋਇਆ, ਰੋਟੀ ਸਾਗ ਨਾਲ ਖਾਵਾਂਗੇ ਮੱਕੀ ਦੀ। ਹਾਂਜੀ, ਚਾਹ ਹੁਣ ਬਣ ਗਈ ਆਪਣੀ ਦੂਸਰੀ ਵਾਲੀ, ਸਵੇਰ ਵਾਲੀ ਦੂਸਰੀ ਚਾਹ। ਜਿਵੇਂ ਕਿ ਪਿੰਡਾਂ ਦੇ ਵਿੱਚ, ਸ਼ਹਿਰਾਂ ਦਾ ਮੈਨੂੰ ਪਤਾ ਨਹੀਂ, ਪਿੰਡਾਂ ਦੇ ਵਿੱਚ ਤਾਂ ਆਪਾਂ ਜਿਵੇਂ ਰੋਟੀ ਤੋਂ ਪਹਿਲਾਂ ਪਹਿਲਾਂ ਸਿਆਲਾਂ ਵਿੱਚ ਤਿੰਨ ਚਾਰ ਵਾਰ ਚਾਹ ਪੀ ਲੈਂਦੇ ਆ। ਦੂਜੀ ਵਾਰੀ ਚਾਹ ਰੋਟੀ ਤੋਂ ਪਹਿਲਾਂ ਬਣ ਚੁੱਕੀ ਆ। ਵੀਰਾ ਡੇਅਰੀ 'ਚ ਗਿਆ ਹੋਇਆ ਵਿਚਾਰਾ ਹਜੇ, ਉਹ ਤਾਂ ਇੱਕ ਵਾਰ ਚਾਹ ਪੀ ਗਿਆ ਆਪਦੀ। ਤੇ ਹੁਣ ਰਹਿ ਗਏ ਤਿੰਨ ਜਾਣੇ ਅਸੀਂ ਪਿੱਛੇ, ਕਿਉਂਕਿ ਮਾਮਾ ਚਾਹ ਟਾਈਮ ਤੇ ਹੀ ਪੀਂਦਾ। ਮਾਮੇ ਨੇ ਤਾਂ ਇੱਕ ਵਾਰੀ ਹੁਣ ਸਵੇਰੇ ਪੀ ਲਈ, ਇੱਕ ਵਾਰ 1 ਵਜੇ ਪੀਣੀ ਹੈ ਜਾ ਕੇ, ਫਿਰ 4 ਵਜੇ ਪੀਊਗਾ। ਆਪਣੀ ਚਾਹ ਬਣ ਗਈ, ਮੰਮੀ ਨੂੰ ਚਾਹ ਦੇ ਉਹਨੇ, ਮੰਮੀ ਬਾਹਰ ਖੋਆ ਮਾਰ ਰਹੇ ਆ, ਭਾਬੀ ਨਹਾ ਰਹੇ ਆ, ਤੇ ਉਹ ਚਾਹ ਆ ਕੇ ਪੀ ਲੈਣਗੇ। ਮੰਮੀ ਚਾਹ
ਉਹਨੂੰ ਭਾਬੀ ਨੂੰ ਕਹਿ ਕੇ ਛਿੱਟੇ ਪੈਣ ਲੱਗ ਗਏ, ਕੱਟ ਜਾ।
ਕਿਹਨੂੰ ਕੱਟਣਾ?
ਬੋਰੀ ਆਲੇ ਦੁਆਲੇ ਕੱਟ ਕੇ ਉਹ ਫਿਰ ਫਰਸ਼ ਖਰਾਬ ਹੁੰਦਾ।
ਉਹ ਨਹਾਉਂਦੀ ਆ ਮਾੜਾ ਜਿਹਾ।
ਅੱਛਾ,
ਆਹ ਫਰਸ਼ ਖਰਾਬ ਹੁੰਦਾ, ਉਹ ਤਾਂ ਟਾਈਲਾਂ ਲੱਗੀਆਂ ਹੋਈਆਂ ਨੇ।
ਫੇਰ ਵੀ ਛਿੱਟੇ ਬੁਰੇ ਲੱਗਦੇ ਆ।
ਕਿੱਥੇ ਬੋਰੀ ਕੱਟ ਕੇ ਲਾਉਣੀ ਆ ਜਿਹੜੀ?
ਇੱਕ ਘਾਹ ਪਈ ਆ, ਇੱਕ ਉਹ ਪਈ ਆ ਮਸ਼ੀਨ ਤੇ ਘਾਹ ਵਾਲੀ।
ਅੱਗੇ ਨੀ ਲਾਉਂਦੇ ਕੱਟ ਕੇ?
ਅੱਗੇ ਉੱਥੇ ਰੱਖੀ ਸੀ, ਉੱਥੇ ਫਿਰ ਊਂ ਬਲਵਿੰਦਰ ਕਹਿੰਦਾ ਡੱਕਾ ਲੱਗਦਾ ਡਰਮ ਡਰੁੰਮ ਧੋਣ ਨੂੰ। ਵੇਖ ਕੇ ਰੱਖ।
ਭੇਜਦੀ ਆ ਮੈਂ।
ਮੈਂ ਤੈਨੂੰ ਅੱਗੇ ਆਖਿਆ ਸੀ, ਮੈਂ ਕਿਹਾ ਅੱਗੇ ਤੂੰ ਨਹਾ ਕੇ ਪਾਠ ਕਰਦੀ ਸੀ ਜਪਜੀ ਸਾਹਿਬ ਦਾ ਰੋਜ਼। ਮੈਂ ਕਿਹਾ ਹੁਣ ਉਹ ਆਦਤ ਛੱਡਤੀ, ਹੁਣ ਫੇਰ ਪਾ ਲਾ।
ਹਟ ਗਈ ਹੁਣ?
ਹੁਣ ਹਟ ਗਈ। ਮੈਂ ਕਿਹਾ ਰਾਤਾਂ ਵੱਡੀਆਂ ਹੋ ਗਈਆਂ ਤੇ ਤੂੰ ਹਟ ਗਈ।
ਭਾਬੀ ਪਾਠ ਕਰਿਆ ਕਰ ਮਾੜਾ ਜਿਹਾ। ਕਿਉਂ ਹਟ ਗਈ ਪਾਠ ਕਰਨਾ? ਜਿਹੜੀ ਮੰਗ ਮੰਗੀ ਸੀ ਪੂਰੀ ਹੋ ਗਈ?
ਨਹੀਂ ਛੱਡਦੀ ਕਿੱਥੇ ਐਵੇਂ, ਪਾਠ ਪਾਠ ਤਾਂ ਕਰਿਆ ਕਰੂ।
ਫੇਰ
ਚਾਹ ਪੀ ਲਓ, ਪੋਚੇ ਲਾਵੋ, ਕੰਮ ਲੇਟ ਹੋ ਗਿਆ ਆਪਣਾ ਅੱਜ।
ਅਸੀਂ ਕਿਹੜਾ ਕੰਮ ਕਰਨਾ ਹੈ ਬੀਬੀ ਤੇਰੇ? ਧੁੱਪ ਸੇਕਣ ਆਏ ਆ, ਕੰਮ ਤਾਂ ਅਸੀਂ ਕਰਦੇ ਹੀ ਆਏ ਆ ਆਪਦੇ ਘਰੇ। ਮੈਂ ਤਾਂ ਹੁਣ ਚਾਹ ਪੀਣੀ ਆ ਜਰਾ, ਮੈਂ ਪਾ ਲੀਆਂ, ਨਹਾ ਮੈਂ ਲਈ, ਮੈਂ ਨਹਾ ਲਈ, ਮੈਂ ਉਵੇਂ ਤੁਰੀ ਫਿਰਦੀ ਆ, ਭਾਬੀ ਨਹਾ ਲਈ ਉਹਨੇ, ਤਿਆਰ ਵੀ ਹੋ ਗਈ ਉਹ। ਮਿੰਟ ਇੱਕ ਸਿਰ ਤੋਂ ਵਾਇਆ ਹੀ, ਮੈਂ ਉਵੇਂ ਤੁਰੀ ਫਿਰਦੀ ਆ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਪੁੱਤ, ਠੀਕ ਆ?
ਹਾਂਜੀ ਹਾਂਜੀ, ਵਧੀਆ।
ਲੈਂਟਰ ਪਾ ਲਿਆ ਉੱਤੇ, ਫੇਰ ਨਹੀਂ ਬੁਲਾਇਆ ਭੂਆ ਨੂੰ।
ਉਦੋਂ ਵੀ ਸ਼ਾਮ ਨੂੰ ਪਤਾ ਲੱਗਿਆ।
ਯਾਰ ਤੁਸੀਂ ਬਹੁਤ ਚੁਸਤ ਲੋਕ ਹੋ। ਚੱਲ ਕੋਈ ਨਾ ਕੋਈ ਨਾ,
ਤੁਸੀਂ ਆਪ ਹੀ ਆ ਜਾਂਦੇ, ਘਰ ਦੇ ਬੰਦੇ ਨੂੰ ਬੁਲਾਉਣ ਦੀ ਲੋੜ ਪੈਂਦੀ ਆ?
ਘਰ ਦੇ ਬੱਚੇ ਵਿਆਹੇ ਜਾਂਦੇ, ਫਿਰ ਬਾਹਰਲੇ ਬੰਦੇ ਬਣ ਜਾਂਦੇ ਹੋ।
ਐਵੇਂ ਹੀ ਆ।
ਅੱਜ ਸਕੂਲੇ ਜਾਣਾ ਨਹੀਂ?
ਜਾਣਾ।
ਅੱਜ ਕੀ ਪ੍ਰੋਗਰਾਮ ਆ?
ਸਕੂਲ ਪਾਠ ਆ।
ਪਾਠ ਆ?
ਹਾਂਜੀ।
ਤਿਆਰ ਹੋ ਗਈ ਤੂੰ? ਕੁਛ ਕਰ, ਤੂੰ ਪਾਠ ਕਰਨਾ ਉੱਥੇ?
ਹਾਂਜੀ, ਸ਼ਬਦ ਆ।
ਸ਼ਬਦ ਕਰਨਾ ਓਕੇ, ਚੱਲ ਵਧੀਆ।
ਉਹ ਮੈਂ ਖੰਡੇ ਪੁੱਛਣੇ ਸੀ, ਖੰਡੇ ਹੈਗੇ ਆਂਟੀ ਜੀ?
ਕੀ ਖੰਡਾ?
ਖੰਡਾ ਹੈਗਾ ਦਸਤਾਰ ਸਜਾਉਣ ਵਾਲਾ?
ਖੰਡੇ ਕਿੱਥੇ? ਖੰਡੇ ਹੈਗੇ ਆ?
ਦਸਤਾਰ ਸਜਾਉਣ ਵਾਲਾ ਖੰਡਾ।
ਉਹਨਾਂ ਦਾ ਲਿਆ ਸੀ
ਕੀ ਨਹੀਂ, ਆਪਣੇ ਕਿੱਥੇ ਖੰਡਾ?
ਖੰਡਾ
ਇਹਨਾਂ ਨੂੰ ਤੁਹਾਡੇ ਲਈ ਦੇਖਦੇ ਆਪਾਂ।
ਤੁਹਾਡਾ ਹੀ ਲਿਆ ਸੀ
ਨਹੀਂ, ਹੁਣ ਉੱਥੇ ਗਏ ਸੀ, ਉਹਦੇ ਭੈਣ ਕੋਲ ਸੀਗਾ।
ਉੱਥੇ ਹੀ ਲੈ ਲਿਆ, ਹੁਣ ਸਾਡੇ ਘਰੇ ਨਹੀਂ ਗਾ।
ਤੁਹਾਡਾ ਹੀ ਜਾਂ ਤੁਹਾਡਾ ਲਿਆ ਹੋਊਗਾ ਉੱਥੇ।
ਖੰਡਾ ਤੁਹਾਡੇ ਘਰੋਂ ਹੀ ਮਿਲ ਸਕਦਾ
ਬਾਬੇ ਤੁਸੀਂ ਆ ਕਰਦੇ
ਬਾਬੇ, ਤੁਸੀਂ ਉਸ ਥੋੜੀ
ਮਾਰਦੀ ਗੱਲਾਂ।
ਹੈਨਾ।
ਹਾਂਜੀ।
ਜੇ ਵੀਰਾ ਠੀਕ ਆ ਜਾਂ ਜੋਜੀ ਬਾਹਰਲਾ ਭੈਣ?
ਹਾਂਜੀ, ਬਹੁਤ ਵਧੀਆ।
ਚੱਲ ਵਧੀਆ ਵਧੀਆ। ਹਾਂਜੀ, ਹੁਣ ਰੋਟੀ ਬਣਾਉਣ ਲੱਗੇ ਆ, ਮੱਕੀ ਦੀ ਰੋਟੀ ਨਾਲ ਸਰੋਂ ਦਾ ਸਾਗ। ਸਾਗ ਮੈਂ ਗਰਮ ਧਰਿਆ ਹੋਇਆ ਤੇ ਰੋਟੀ ਇਧਰ ਬਣ ਰਹੀ ਆ। ਤੇ ਅੱਜ ਅਚਾਨਕ ਹੀ, ਮੈਂ ਤਾਂ ਕੱਲ ਆ ਗਈ ਸੀ ਪੇਕਿਆਂ ਨੂੰ, ਤੇ ਅੱਜ ਅਚਾਨਕ ਹੀ ਫੋਨ ਆ ਗਿਆ ਤੇ ਕਿ ਦੇਖ ਦਿਖਾਈਆ ਸਾਡੀ ਭੂਆ ਜੀ ਦਾ ਜਿਹੜਾ ਮੁੰਡਾ ਵਾ, ਉਹਨਾਂ ਦਾ ਦੇਖ ਦਿਖਾਈਆ ਵਾ, ਅੱਜ ਸ਼ਗਨ ਪਾਉਣਾ ਵਾ ਗੁਰਦੁਆਰਾ ਸਾਹਿਬ ਦੇ ਵਿੱਚ, ਟਾਹਲੀਗੰਜ ਸਾਹਿਬ ਗੁਰਦੁਆਰੇ। ਤੇ ਸਾਡੇ ਇੱਥੇ ਨੇੜੇ ਹੀ ਪੈਂਦਾ ਗੁਰਦੁਆਰਾ ਉਹ, ਤੇ ਹੁਣ ਉੱਥੇ ਜਾ ਕੇ ਆਵਾਂਗੇ। ਦੇਖੋ ਅੱਧਾ ਘੰਟਾ ਘੰਟਾ ਕਿੰਨਾ ਟਾਈਮ ਲੱਗਦਾ, ਤੇ ਹੁਣ ਆਪਾਂ ਉੱਥੇ ਜਾ ਕੇ ਆਵਾਂਗੇ। ਤਿਆਰ ਮੈਂ ਹੋ ਗਈ ਸੀ ਤੇ ਰੋਟੀ ਖਾਣੀ ਆ, ਰੋਟੀ ਖਾ ਕੇ ਚੱਲਦੇ ਆ।
ਦੇਖ ਲੈ ਰੰਜੂ, ਨਾਲੇ ਪੜਾਕੇ ਮਾਰ।
ਚਲੋ ਥੋੜਾ ਸਾਗ ਗਰਮ ਹੋ ਜੇ, ਰੋਟੀ ਪਾ ਲਈਏ। ਅਚਾਰ ਮੈਂ ਰੱਖ ਲਿਆ, ਅਚਾਰ ਤਾਂ ਮੈਂ ਮੰਬਾ ਰੱਖ ਲਿਆ, ਸਾਗ ਨਾਲ ਅਚਾਰ ਬੜਾ ਸਵਾਦ ਲੱਗਦਾ। ਅਦਰਕ ਦਾ, ਮਿਰਚ ਦਾ ਕੰਮ, ਜਿਹੜੀ ਲਾਲ ਮੋਟੀ ਮਿਰਚ ਹੁੰਦੀ ਆ, ਇਹ ਰੱਖ ਲਿਆ ਮੈਂ। ਪਰ ਹੈ ਖਾਣਾ ਚੰਗਾ ਤਾਂ ਹੈ ਨਹੀਂਗਾ, ਪਰ ਇਹਦੇ ਬਿਨਾਂ ਸਵਾਦ ਵੀ ਨਹੀਂ ਲੱਗਦਾ, ਕੀ ਕਰੀਏ, ਸਮਝ ਨਹੀਂ ਲੱਗਦੀ ਹੁਣ। ਚਲੋ ਹੁਣ ਆਪਣਾ ਸਾਗ ਗਰਮ ਹੋ ਰਿਹਾ, ਰੋਟੀ ਖਾਈਏ ਪਾ ਕੇ। ਨਿਆਣੇ ਆਪਾਂ ਜਵਾਕ ਸਿਰ ਨਮਾਤੇ ਸੀਗੇ, ਸੰਡੇ ਦਾ ਦਿਨ ਸੀਗਾ, ਇਸ ਤੜਕੇ ਤੜਕੇ ਮਲਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇਹਨਾਂ ਨੇ ਗਲੱਬ ਵੀ ਪਾਲੇ, ਪਤਾ ਹੁੰਦੇ ਹੈ ਨਹੀਂ ਕਿ ਇਹਨਾਂ ਨੇ ਪਾ ਕੇ ਬਹਿ ਗਏ। ਹੁਣ ਇਹ ਇਹਦੇ ਰੋਟੀ ਖਾਣਗੇ, ਇਹਦੇ ਨਾਲ ਚਾਹ ਪੀਣਗੇ।
ਹੂੰ।
ਹਨਾ। ਰੋਟੀ ਖਾਣ ਲੱਗੇ ਲਾ ਦਿਓ ਇਹਨਾਂ ਚਾਅ ਤੁਹਾਨੂੰ ਇਹਨਾਂ ਦਾ।
ਲਾਵਾਂਗੇ ਹੀ ਨਹੀਂ ਚਾਹ।
ਬਾਹਰ ਧੁੱਪ ਨਿਕਲੀ ਪਈ ਆ।
ਅੰਦਰ ਨਹੀਂ ਨਾ ਨਿਕਲੀ ਤਾਂ।
ਆ ਦੇਖੋ ਪਿੱਛੇ ਕੀ ਕੀਤਾ ਇਹਨੇ, ਸਾਰੇ ਵਾਲ ਕਰਕੇ ਨਾ ਆ ਜੈਕਟ ਗਿੱਲੀ ਕਰ ਲਈ।
ਸਾਗ ਉਬਲ ਗਿਆ।
ਸਾਗ ਤਾਂ ਉਬਲਿਆ ਨਹੀਂ ਹਜੇ।
ਉਹ ਮੈਂ ਜਾਣ ਕੇ ਗਿਆ ਤੁਹਾਡਾ ਧਿਆਨ ਅੰਦਰ ਕਰਨ ਨੂੰ।
ਹੋ ਗਿਆ ਕੀ ਦਾ ਸਾਗ ਨਹੀਂ ਗਰਮ ਹੁੰਦਾ। ਹੋ ਗਿਆ ਉਹ
ਨਹੀਂ ਹੋਇਆ।
ਪਾ ਲਿਆ, ਵਿੱਚ ਪਾ ਲਿਆ ਦੇਸੀ ਘੀ, ਨਾਲ ਮੱਕੀ ਦੀ ਰੋਟੀ ਖਾ ਕੇ ਫਿਰ ਆਪਾਂ ਚੱਲਦੇ ਹਾਂ। ਹਾਂਜੀ, ਰੈਡੀ ਹੋ ਗਏ ਸੀ, ਟਾਈਮ 10:30 ਵੱਜ ਗਏ ਨੇ ਤੇ ਇਹ ਵੀ ਆ ਗਏ, ਸਰਦਾਰ ਸਾਹਿਬ ਜੀ ਆ ਗਏ, ਕਪੂਰਥਲੇ ਤੋਂ ਤਿਆਰ ਹੋ ਕੇ ਆ ਗਏ। ਤੇ ਇਹ ਕਿਉਂਕਿ ਹੁਣ ਅਸੀਂ ਜਾਣਾ ਨਾ ਉੱਥੇ ਭੂਆ ਜੀ ਦੇ ਮੁੰਡੇ ਦਾ ਸ਼ਗਨ ਪੈਣਾ ਅੱਜ, ਤੇ ਇਹ ਕਪੂਰਥਲੇ ਤੋਂ ਆ ਗਏ ਸੀਗੇ, ਇਹ ਤਿਆਰ ਹੋ ਕੇ ਆਏ ਆ। ਮੈਂ ਤਿਆਰ ਹੋ ਗਈ ਸੀਗੀ, ਬੱਚੇ ਕਹਿੰਦੇ ਵੀ ਅਸੀਂ ਨਹੀਂ ਜਾਣਾ ਹੈਗਾ, ਤੇ ਵੀ ਕਿਉਂਕਿ ਅੱਜ ਤਾਂ ਗੁਰਦੁਆਰਾ ਸਾਹਿਬ ਜਿਹੜਾ ਬੱਚੇ ਨੂੰ ਐ ਹੁੰਦਾ ਨਾ ਵੀ ਉੱਥੇ ਵੀ ਪੈਲਸ ਦੇ ਵਿੱਚ ਜਾਈਏ ਅਸੀਂ ਤਾਂ। ਤੇ ਹੁਣ ਅਸੀਂ ਚੱਲੇ ਆ ਬਸ। ਤੇ ਰਾਹ 'ਚ ਅਸੀਂ ਮੰਮੀ ਨੂੰ ਵੀ ਨਾਲ ਲੈਣਾ ਵਾ, ਮੰਮੀ ਸਾਡੇ ਇੱਥੋਂ ਤੁਰੇ ਹੋਏ ਆ ਸੰਗਰੂਰ ਤੋਂ, ਤੇ ਉਹ ਰਾਏਕੋਟ ਆ ਜਾਣਗੇ, ਫਿਰ ਅਸੀਂ ਉਸਨੂੰ ਲੈ ਲਾਂਗੇ ਉਹਨਾਂ ਨੂੰ ਰਾਏਕੋਟ ਤੋਂ ਨਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਵੀ ਐਂਟਰੀ ਹੋ ਗਈ ਫਿਰ ਹੈ।
ਇਹ ਸਾਡੇ ਪਿੱਛੇ ਪਿੱਛੇ ਹੀ ਆ ਗਏ, ਇਹਨਾਂ ਦਾ ਮੇਰੇ ਬਿਨਾਂ ਜੀ ਨਹੀਂ ਲੱਗਦਾ। ਮੇਰੇ ਪਿੱਛੇ ਪਿੱਛੇ ਆ ਗਏ, ਇਹਨਾਂ ਨੂੰ ਵੀ ਆਉਣਾ ਪੈ ਗਿਆ, ਜ਼ਰੂਰੀ ਸੀਗਾ।
ਹਾਂ, ਆਉਣਾ ਹੀ ਸੀ ਫਿਰ, ਜ਼ਰੂਰੀ ਸੀ।
ਚਲੋ ਕੋਈ ਗੱਲ ਨਹੀਂ ਜੀ, ਤੇ ਵਧੀਆ ਹੋ ਗਿਆ, ਚਲੇ ਜਾਣਗੇ ਅੱਜ ਜਾਂ ਕੱਲ ਨੂੰ ਚਲੇ ਜਾਣਗੇ ਹੁਣ, ਪਰ ਇਹਨਾਂ ਨੇ ਗਾਹਾਂ ਵੀ ਜਾਣਾ, ਕੰਮ ਥੋੜਾ ਜਿਹਾ ਇਹਨਾਂ ਨੂੰ। ਚਲੋ ਮਿਲਦੇ ਹਾਂ ਜਾ ਕੇ।
ਕੱਲ ਨੂੰ ਜਾਊਂਗਾ ਹੁਣ ਮੈਂ, ਕ੍ਰਿਸਮਸ ਦੀ ਛੁੱਟੀ ਹੈ ਨਾ ਕੱਲ ਨੂੰ, ਤੇ ਕੱਲ ਨੂੰ ਚਲਾ ਜਾਊਂਗਾ।
ਓਕੇ ਓਕੇ।
ਨਹੀਂ ਤਾਂ ਕੀ ਸੀਗਾ ਵੀ ਆਪਣੇ ਹੁਣ ਆਥਣ ਹੋ ਜਾਣਾ, ਕੱਲ ਨੂੰ ਦਿਨੇ ਨਿਕਲ ਜਾਊਂਗਾ ਦੁਪਹਿਰੇ।
ਆਓ ਦੁਪਹਿਰੇ ਜਾਓਗੇ ਤਾਂ ਧੁੰਦ ਪੈ ਜਾਂਦੀ ਹੈ ਨਾ ਸ਼ਾਮ ਨੂੰ, ਤੇ
ਸ਼ਾਮ ਨੂੰ ਤਾਂ ਧੁੰਦ ਪੈਣ ਲੱਗ ਜਾਂਦੀ ਹੈ, ਹਲੇ ਪਤਾ ਨਹੀਂ ਕਿੰਨਾ ਟਾਈਮ ਲੱਗ ਜਾ ਉੱਥੇ।
ਕੱਲ ਨੂੰ ਤੋਰ ਦੇਣਾ ਮੈਂ ਇਹਨਾਂ ਨੂੰ 12-1 ਵਜੇ।
ਠੀਕ ਆ।
ਹਾਂਜੀ, ਹੁਣ ਅਸੀਂ ਕੋਮਲ ਨੂੰ ਲੈਣ ਆਏ ਆ, ਉਧਰੋਂ ਸ਼ਗਨ ਪੈ ਗਿਆ ਸੀਗਾ, ਟਾਈਮ ਨਾਲ ਕੰਮ ਨਿਬੜ ਗਿਆ, ਤੇ ਸ਼ਗਨ ਗੁਰਦੁਆਰਾ ਸਾਹਿਬ ਹੀ ਪਾਇਆ ਵਾ। ਖਾ ਲਿਆ?
ਹੂੰ।
ਹੋਰ ਖਾਣਾ ਨੀ?
ਬਸ ਪ੍ਰਾਹੁਣੇ ਨੇ ਟੋਕਤਾ, ਪ੍ਰਾਹੁਣੇ ਦੇ ਆਪਦੇ ਲਿਆਂਦੇ ਕਰਕੇ ਟੋਕਤਾ।
ਟੋਕਦਾ ਕੇਲਾ। ਧੁੱਪ ਨਿਕਲੀ ਹੋਈ ਆ, ਮਜ਼ਾ ਆ ਗਿਆ ਧੁੱਪੇ ਬਹਿ ਕੇ ਸੇਕਣ ਦਾ। ਬੈਠਾਂਗੇ ਮੰਨ ਜੱਟ ਨੂੰ ਚਾਹ ਪੀਵਾਂਗੇ ਵਧੀਆ, ਜੇ ਕੋਈ ਪਿਆਊਗਾ ਤਾਂ। ਕਿਸੇ ਨੇ ਨਾਂ ਤਾਂ ਲਿਆ ਨਹੀਂ ਫਿਲਹਾਲ ਹਲੇ ਤੱਕ। ਤੇ ਚਾਹ ਜੇ ਪਿਆਉਣਗੇ ਤਾਂ ਤੱਕ ਚਾਹ ਪੀ ਕੇ ਧੁੱਪੇ ਬਹਿ ਕੇ ਫਿਰ ਅੰਦਰ ਚੱਲਾਂਗੇ ਆਪਾਂ।
ਆਉਂਦੇ ਨਾ ਫਰੂਟ ਵਾਲੀ ਉਹ ਰੱਖਤੀ ਮੂਹਰੇ ਵੀ ਚਾਹ ਨਾ ਬਣਾਉਣੀ ਪਵੇ ਕਿਤੇ ਹਨਾ।
ਬਸ ਵੀ ਚਾਹ ਨਾ ਉਹਨੇ ਖੱਟ ਕੇ ਰੱਖਤੇ ਮੂਹਰੇ, ਡੰਗ ਜਿਹਾ ਸਾਰਤਾ।
ਉਹ ਕੱਟੇ ਹੀ ਪਏ ਸੀ, ਉਹਦਾ ਪਤਾ ਨਾ ਬਚੇ ਹੋਣਗੇ ਇਹਨਾਂ ਦੇ।
ਕੌਲੀ ਵੀ ਨਿੱਕੀ ਜਿਹੀ ਸੀਗੀ, ਲੈ ਐਡੀ ਕੌਲੀ ਸੀ, ਆਹ ਕੌਲੀ, ਆਹ ਕੌਲੀ, ਇਹ ਚਪਟੀ ਜਿਹੀ ਕੌਲੀ ਚ ਕੀ ਪੈਂਦਾ? ਦੋ ਸੰਤਰੇ ਦੀਆਂ ਫਾੜੀਆਂ ਪੈਂਦੀਆਂ, ਦੋ ਸੇਬ ਦੀਆਂ, ਦੋ ਕੇਲੇ ਦੀਆਂ ਫਾੜੀਆਂ। ਟਾਈਮ ਬਸ ਕੱਢਤਾ ਵੀ ਚਲੋ ਬਸ।
ਪਰ ਚਾਹ ਤਾਂ ਪੀਣੀ ਆ ਅਸੀਂ।
ਮੋਟੇ ਹੋ ਜਾਓਗੇ, ਸੂਟ ਸਾਰੇ ਅੱਗੇ ਬਰਬਾਦ ਹੋਈ ਜਾਂਦੇ ਆ।
ਸੂਟ ਅਸੀਂ ਹੋਰ ਸਵਾ ਲਾਂਗੇ।
ਪਹਿਲਾਂ ਐ ਨਹੀਂ ਅਸੀਂ ਬਰਬਾਦੀ ਕਰਨ ਦਿੰਦੇ, ਹੈਗੇ ਨਹੀਂ ਸਾਡਾ ਚੰਦਰਾ ਸੁਭਾਅ ਹੈਗਾ।
ਹਾਂ, ਚਾਹ ਤਾਂ ਅਸੀਂ ਪੀ ਕੇ ਹਟਾਂਗੇ। ਉਹ ਦੇਖੋ ਪਿੱਛੇ ਬੈਠਾ ਦੰਦ ਕੱਢਦਾ ਮਾਮਾ ਸਾਡਾ। ਤੂੰ ਦੰਦ ਕੱਢੀ ਜਾਂਦਾ ਹੈ? ਵਧੀਆ ਕੀ ਵਧੀਆ?
ਮੋਟੀ ਆ ਨਾ, ਮੋਟੀ ਆ।
ਆ ਫੋਨ ਤੇ ਹੀ ਕਰੀ ਜਾਂਦੇ ਹੁਣ, ਕਿੰਨਾ ਚਿਰ ਹੋ ਗਿਆ।
ਫੋਟੋ ਭੇਜਦੀ ਆ ਗੁਰਪ੍ਰੀਤ ਨੂੰ, ਉਹਨੇ ਮੰਗਾਈਆਂ ਅੱਜ ਦੀਆਂ ਮੰਗਣੇ ਵਾਲੀਆਂ।
ਕਾਹਦੀਆਂ? ਓਕੇ।
ਮੇਰੀ ਗੀਤ ਕਾਦੀ ਸੀ?
ਕਲਰਕ ਦੀ
ਵਧੀਆ ਕੱਟੋ ਸਬਜੀ ਸੁਬਜੀ, ਲਸਣ ਲੁਸਣ ਵਿੱਚ ਛਿਲਕਾ ਨਾ ਰਹਿ ਜੇ।
ਆ ਮੋਟਾ ਮੋਟਾ ਲਸਣ।
ਹਾਂ,
ਕਲਰਕ ਕਿੱਥੇ? ਕਾਹਦੇ ਕੰਮ ਕਲਰਕ? ਕਲਰਕ ਉਹ ਕੁੜੀ ਵੀ ਉੱਥੇ ਹੀ ਆ?
ਜੱਜ ਕੋਲੇ। ਹਾਂ,
ਅੱਛਾ।
ਇੱਕੋ ਹੀ ਡਿਪਾਰਟਮੈਂਟ ਆ।
ਅੱਛਾ ਜੀ, ਅੱਛਾ।
ਤੁਸੀਂ ਆਏ ਕਿਉਂ ਵੀ ਮੈਂ ਵੀ ਕਿੰਨਾ ਸੋਹਣਾ ਕੇ vlog ਮੈਂ ਕਰਾਉਂਦੀ ਹੈ, ਕਿਹਨੇ ਕਰੀ ਆ ਇਹ?
ਆ ਦੇਖੋ ਜੀ, ਮੈਂ ਹੁਣ ਅਸੀਂ ਆ ਗਏ ਸੀਗੇ ਟਾਈਮ ਦੇ ਨਾਲ ਹੀ, ਤੇ ਹੁਣ ਕੋਮਲ ਬਣਾਉਂਦੀ ਹੈ ਪਾਸਤਾ। ਕੋਮਲ ਬਣਾਉਂਦੀ ਹੈ ਪਾਸਤਾ ਮੇਰੇ ਤੇ ਆਪਣੇ ਵਾਸਤੇ ਓਨਲੀ, ਪਨੀਰ ਵਾਲਾ ਪਾਸਤਾ। ਬਾਕੀ ਇੱਧਰ ਬੈਠਾ ਟੱਬਰ ਸਾਰਾ ਗੱਲਾਂ ਕਰਦਾ ਸਾਡਾ। ਮੰਮੀ ਨੂੰ ਪਤਾ ਲੱਗਿਆ ਵੀਡੀਓ ਬਣਦੀ ਆ, ਫਟਾਫਟ ਸਿਰ ਬਾਹੁਣ ਲੱਗ ਗਈ ਮੰਮੀ ਸਾਡੀ, ਫਟਾਫਟ ਕੰਘਾ ਫੇਰਨ ਲੱਗ ਗਈ। ਤੇ ਅੱਜ ਸ਼ਗਨ ਸੀਗਾ ਭੂਆ ਜੀ ਦੇ ਮੁੰਡੇ ਦਾ, ਆਏ ਹੋਏ ਸੀ ਇਹ,
ਆ ਖੀਰ ਚ ਬਦਾਮ ਪਾਉਣੇ ਪਏ ਮੈਨੂੰ ਕਹਿ ਕੇ।
ਤੇ ਇਹ ਕੱਲ ਸਵੇਰੇ ਜਾਣਗੇ ਹੁਣ। ਤੇ ਅੱਜ ਫਿਰ ਰਹਿ ਪਏ ਕਿਉਂਕਿ ਫਿਰ ਸ਼ਾਮ ਹਨੇਰਾ ਹੋ ਗਿਆ ਸੀਗਾ, ਫਿਰ ਦੂਰ ਵਾਲੀ ਜਾਣਾ ਹੁੰਦਾ ਤਾਂ ਕਰਕੇ ਰੱਖ ਲਿਆ ਅੱਜ, ਕੱਲ ਨੂੰ ਜਾਣਗੇ। ਤੇ ਹੁਣ ਖੀਰ ਖਾ ਕੇ ਹਟੇ ਨੇ ਮੰਮੀ ਫਟਾਫਟ ਸਿਰ ਵਾਲਿਆ।
ਹਾਂਜੀ ਸਰ ਤਾਂ ਵਾਲੇ।
100 ਰੁਪਏ ਚਾਰ ਜੋੜੇ। ਆ ਕਿੰਨੇ ਜੋੜੇ ਲਏ ਸੀ ਆਪਾਂ ਮੇਲੇ ਤੋਂ ਜਰਾਬਾਂ ਦੇ ਇਹਨਾਂ ਦੇ?
ਤੈਨੂੰ ਲਏ ਸੀ।
100 ਦੇ ਤਿੰਨ, 30 35 ਦੀ ਇੱਕ ਰਹਿ ਗਈ ਹਨਾ। ਵਧੀਆ ਨੇ ਉਦਾਂ ਦੇਖ, ਡਿਜ਼ਾਈਨ ਵੀ ਸੋਹਣੀਆਂ ਨੇ। ਆ ਦਿਖਾਏ ਤੇ ਵੀਡੀਓ ਦਿਖਾਓ ਨਾ ਜਰਾਬਾਂ। ਐਂਕਲ ਲੈਂਥ ਆ ਇਹ, ਵਧੀਆ ਲੱਗਦੇ ਭਾਈ, ਲਾਈਟ ਕਲਰ ਹੈ ਨਾ, ਕੰਬੀਨੇਸ਼ਨ ਵੀ ਵਧੀਆ ਔਰੇਂਜ ਤੇ ਗ੍ਰੇ ਦਾ।
ਖਾ ਲਈ ਖੀਰ?
ਖੀਰ ਖਾਣੀ, ਬਦਾਮ ਬਦੂਮ ਪਵਾ ਕੇ ਧੱਕੇ ਨਾਲ।
ਬਦਾਮ ਪਾਈ ਨਹੀਂ ਸੀ?
ਮੈਂ ਕਿਹਾ ਕਹਿ ਕੇ ਪਵਾਏ ਨੇ, ਮੈਂ ਕਿਹਾ ਪਾਓ ਭਾਈ।
ਅੱਗੇ ਅੱਧੇ ਖਾਂਦੇ ਬਦਾਮਾਂ ਵਾਲੀ ਖੀਰ, ਅੱਧੇ ਖਾਂਦੇ ਨਹੀਂ ਹੈਗੇ।